ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਉੱਨੀ ਤਰੀਕ ਹੈ ਜੀ ਤੇ ਦਿਨ ਹੈਗਾ ਸ਼ੁੱਕਰਵਾਰ। ਆਪਣੇ ਜਿਹੜਾ ਹੈਗਾ ਅਠਾਰਾਂ, ਉੱਨੀ, ਵੀਹ ਜੁਲਾਈ ਨੂੰ ਹਨਾ ਸੰਤ ਬਾਬਾ ਦਲੀਪ ਸਿੰਘ ਜੀ ਦੀ ਬਰਸੀ ਹਰ ਇੱਕ ਸਾਲ ਬੜੀ ਧੂਮ-ਧਾਮ ਦੇ ਨਾਲ ਮਨਾਈ ਜਾਂਦੀ ਹੈ। ਇਸ ਵਾਰੀ ਬਾਬਾ ਜੀ ਦੀ ਪੱਚੀਵੀਂ ਬਰਸੀ ਹੈਗੀ ਹੈ। ਤੇ ਦੇਖੋ ਇਹ ਜਿਹੜਾ ਹੈਗਾ ਹੁਣ ਆਪਾਂ ਸੇਵਾ ਕਰਨ ਆਏ ਸੀਗੇ, ਸ਼ਾਮ ਦਾ ਟਾਈਮ ਹੈਗਾ ਆ, ਪ੍ਰਸ਼ਾਦਿਆਂ ਦੀ ਸੇਵਾ ਕਰਾਂਗੇ। ਬਾਬਾ ਜੀ ਆਏ ਹੋਏ ਆ, ਬਾਬਾ ਹਰਮੀਤ ਸਿੰਘ ਜੀ ਗੁਰੂ ਘਰ ਦੇ ਮੁੱਖ ਸੇਵਾਦਾਰ ਹਨਾ। ਬਾਬਾ ਜੀ ਕਾਫੀ ਲੰਬੇ ਟਾਈਮ ਤੋਂ ਜਿਹੜੇ ਹੈਗੇ ਬਿਮਾਰ ਸੀਗੇ, ਥੋੜ੍ਹੇ ਜਿਹੇ ਢਿੱਲੇ ਸੀਗੇ, ਹੁਣ ਬਾਬਾ ਜੀ ਠੀਕ ਨੇਗੇ। ਇੱਥੇ ਬਾਬੇ ਨੂੰ ਮਿਲਦੇ ਸੀਗੇ ਸਾਰੇ ਹਨਾ, ਕਿਉਂਕਿ ਅੱਜ ਹੀ ਆਇਆ ਬਾਬਾ ਜੀ, ਪਿੰਡ ਚਲੇ ਗਏ ਸੀਗੇ। ਪਹਿਲਾਂ ਜਿਹੜੇ ਗੁਰੂ ਘਰ ਦੇ ਵਿੱਚ ਹੀ ਰਹਿੰਦੇ ਸੀਗੇ, ਹੁਣ ਥੋੜ੍ਹਾ ਜਿਹਾ ਚਲੋ ਢਿੱਲੇ ਹੋਣ ਕਰਕੇ ਚਲੇ ਗਏ ਸੀਗੇ, ਅੱਜ ਆਏ ਨੇ। ਸੰਗਤਾਂ ਸਾਰੀਆਂ ਬਾਬਾ ਜੀ ਦਾ ਪਤਾ ਲੈ ਰਹੀਆਂ ਨੇ ਹਨਾ, ਮਿਲ ਰਹੇ ਨੇ। ਹੁਣ ਬਾਬਾ ਜੀ ਕਾਫੀ ਠੀਕ ਨੇ ਜੀ, ਸਿਹਤ ਠੀਕ ਲੱਗਦੀ ਹੈ ਹਨਾ, ਕਿਉਂਕਿ ਅਸੀਂ ਫੋਨ ਵਗੈਰਾ ਤੇ ਬਾਬਾ ਜੀ ਦਾ ਪਤਾ ਲੈਂਦੇ ਰਹਿੰਦੇ ਹਾਂ, ਜਦੋਂ ਗੁਰਦੁਆਰਾ ਸਾਹਿਬ ਵੀ ਆਉਂਦੇ ਰਹਿੰਦੇ ਆ ਵਿੱਚ ਵਿੱਚ ਦੀ ਹਨਾ, ਤੇ ਉਦੋਂ ਵੀ ਜਿਹੜਾ ਹੈਗਾ ਬਾਬਾ ਜੀ ਨੂੰ ਮਿਲ ਕੇ ਆਉਂਦੇ ਆ, ਜ਼ਰੂਰ ਜਾ ਕੇ ਪਤਾ ਲੈ ਕੇ ਆਉਂਦੇ ਆ। ਹੁਣ ਆਪਾਂ ਚੱਲਦੇ ਹਾਂ ਜੀ ਜਿੱਥੇ ਪ੍ਰਸ਼ਾਦੇ ਬਣਦੇ ਆ ਹਨਾ, ਮਾਈਆਂ ਪ੍ਰਸ਼ਾਦੇ ਬਣਾ ਰਹੀਆਂ ਨੇ, ਲੰਗਰ ਦੇ ਵਿੱਚ ਸੇਵਾ ਕਰਦੇ ਆ। ਇੱਧਰ ਦੇਖੋ ਸੇਵਾਦਾਰ ਸਵੇਰ ਦੀ ਸਬਜ਼ੀ ਦੀ ਜਿਹੜੀ ਹੈਗੀ ਤਿਆਰੀ ਹੋ ਰਹੀ ਹੈ, ਲਸਣ ਪਿਆਜ਼ ਵਗੈਰਾ ਕੱਟਿਆ ਜਾ ਰਿਹਾ। ਇੱਧਰ ਜਿਹੜਾ ਹੈਗਾ ਪ੍ਰਸ਼ਾਦ ਬਣ ਰਿਹਾ ਸ਼ਾਮ ਦੀ ਰੋਟੀ ਵਾਸਤੇ, ਕਿਉਂਕਿ ਰੋਟੀ ਦੇ ਨਾਲ ਹਨਾ ਰੋਜ਼ ਜਿਹੜਾ ਹੈਗਾ ਮਿੱਠਾ ਬਣਦਾ ਹੀ ਹੈ ਕੁਛ ਨਾ ਕੁਛ। ਇੱਧਰ ਪ੍ਰਸ਼ਾਦ ਬਣ ਰਿਹਾ। ਤਿੰਨੇ ਦਿਨ ਜਿਹੜੇ ਹੈਗੇ ਆ ਸੰਗਤਾਂ ਬਹੁਤ ਸ਼ਰਧਾ ਨਾਲ ਸੇਵਾ ਕਰਦੀਆਂ ਨੇ ਜੀ। ਦੇਖੋ ਗਰਮੀ ਵੀ ਬਹੁਤ ਜ਼ਿਆਦਾ ਸੀਗੀ ਹਨਾ, ਤੇ ਮਾਈਆਂ ਪ੍ਰਸ਼ਾਦੇ ਬਣਾ ਰਹੀਆਂ ਨੇ। ਇੱਧਰ ਅੱਜ ਜਿਹੜਾ ਹੈਗਾ ਟੈਂਟ ਵਗੈਰਾ ਵੀ ਲੱਗ ਰਿਹਾ ਹੈਗਾ ਤੇ ਪੱਖੇ ਵਗੈਰਾ ਹਵਾ ਵਾਲੇ ਬੜੇ ਪੱਖੇ ਵੀ ਲੱਗ ਗਏ, ਕਿਉਂਕਿ ਇਕੱਠ ਬਹੁਤ ਜ਼ਿਆਦਾ ਹੁੰਦਾ ਜੀ ਗਰਮੀ ਦੇ ਹਿਸਾਬ ਨਾਲ ਹਨਾ। ਪੱਖੇ ਵੀ ਜਿਹੜੇ ਹੈਗੇ ਜ਼ਰੂਰੀ ਆ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਹੈਗੀਆਂ ਸੰਗਤਾਂ ਪਹੁੰਚੀਆਂ ਹੋਈਆਂ ਨੇ ਸੇਵਾ ਲਈ। ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ ਟਾਈਮ ਜਿਹੜਾ ਹੈਗਾ ਸਾਢੇ ਸੱਤ ਹੋ ਗਏ ਨੇ। ਸਵੇਰ ਦੇ ਜਿਹੜੇ ਕੰਮ ਧੰਦੇ ਮੈਂ ਨਿਬੇੜ ਤੇ, ਝਾੜੂ ਵਗੈਰਾ ਲਾਤਾ ਹਨਾ ਜਲਦੀ ਜਲਦੀ ਚ। ਇੱਧਰ ਮਸ਼ੀਨ 'ਚ ਕੱਪੜੇ ਵੀ ਪਾਏ ਹੋਏ ਆ, ਆਹ ਦੇਖੋ।
ਉਰੇ ਧਰ ਕੇ ਲਾਈ ਹੈ ਮਸ਼ੀਨ, ਕਿਉਂਕਿ ਵੈਸੇ ਕੱਪੜੇ ਤਾਂ ਮੈਂ ਹੱਥਾਂ ਨਾਲ ਹੀ ਧੋਣੀ ਆ। ਜਿਹੜੀਆਂ ਹਰਸ ਦੀਆਂ ਪੈਂਟਾਂ ਵਗੈਰਾ ਹੈ ਨਾ, ਭਾਰੀ ਜਿਹੀਆਂ, ਉਹ ਠੀਕ ਨਹੀਂ ਆਉਂਦੀਆਂ ਹੈਗੀਆਂ, ਅਤੇ ਉਹ ਮੈਂ ਮਸ਼ੀਨ 'ਚ ਹੀ ਪਾਤੀਆਂ। ਮੈਂ ਕਿਹਾ ਚਲੋ ਚਲਾ ਦਿੰਦੇ ਹਾਂ। ਬਾਕੀ ਨਾਲ ਇੱਕ ਦੋ ਚਾਦਰਾਂ ਜਿਹੀਆਂ ਧੋਣ ਵਾਲੀਆਂ ਤੀਆਂ ਹੈ ਨਾ, ਨਾਲੇ ਵਿੱਚ ਹੀ ਚਾਦਰਾਂ ਧੋਤੀਆਂ ਜਾਣਗੀਆਂ। ਹੁਣ ਤਾਂ ਮਹੀਨੇ ਬਾਅਦ ਕੱਢੀ ਹੈ ਮਸ਼ੀਨ। ਅੱਗੇ ਇੱਕ ਦੋ ਪੈਂਟਾਂ ਹੁੰਦੀਆਂ ਨੇ, ਮੈਂ ਐਵੇਂ ਹੀ ਧੋ ਦਿੰਦੀ ਹਾਂ। ਹੁਣ ਮੈਂ ਇਕੱਠੀ ਪੱਗਾਂ ਚਾਦਰਾਂ ਸਾਰੀਆਂ ਧੋਤੀਆਂ। ਬਾਕੀ ਚਾਦਰਾਂ ਧੋਣ ਦੀ ਮਾਰੀ ਨੇ ਲਾ ਲਈਆਂ ਹੈ ਨਾ। ਚਾਦਰਾਂ ਹੁਣ ਜਿਹੜੇ ਉੱਪਰ ਖੇਸ ਖੂਸ ਜਿਹੇ ਲੈਂਦੇ ਆ, ਉਹ ਐਂ ਜੇ ਲੱਗਦਾ ਵੀ ਧੋਣ ਵਾਲੇ ਹੋਏ ਪਏ ਆ। ਸਬਜ਼ੀਆਂ ਵੀ ਮੈਂ ਤੋੜ ਲਈਆਂ ਇੱਥੋਂ ਜਿਹੜੇ ਸਾਰੀਆਂ ਸਬਜ਼ੀਆਂ। ਹੁਣ ਮੈਂ ਭਿੰਡੀਆਂ, ਕਰੇਲੇ, ਬਾੜ ਕਰੇਲੇ ਬੜੇ ਵਧੀਆ ਲੱਗਦੇ ਆ ਆਪਣੇ। ਆਹ ਦੇਖੋ, ਆਹ ਛੋਟੀ ਜਿਹੀ ਵੇਲ ਹੈ ਬਾੜ ਕਰੇਲਿਆਂ ਦੀ, ਆਹ ਮੇਰੇ ਪਿੱਛੇ ਵਧੀਆ ਲੱਗੀ ਜਾਂਦੇ ਆ। ਤੀਜੇ ਕੁ ਦਿਨ ਬਹੁਤ ਵਧੀਆ ਉਤਰੇ ਹੁੰਦੇ ਨੇ ਸਬਜ਼ੀ ਜੋਗਰੇ। ਨਾਲੇ ਭਿੰਡੀਆਂ ਤੋੜ ਲਈਆਂ, ਭਿੰਡੀਆਂ ਧੋ ਕੇ ਮੈਂ ਧਰਤੀਆਂ, ਸ਼ਾਮ ਨੂੰ ਜਿਹੜਾ ਹੈਗਾ ਬਣਾਵਾਂਗੇ, ਕਿਉਂਕਿ ਫਿਰ ਤੁਰਤ ਦੀਆਂ ਧੋਤੀਆਂ ਹੋਈਆਂ ਨਹੀਂ ਠੀਕ ਆਉਂਦੀਆਂ ਹੈਗੀਆਂ। ਅਤੇ ਹੁਣ ਮੈਂ ਗੁਰਦੁਆਰਾ ਸਾਹਿਬ ਚੱਲੀ ਹਾਂ ਅਤੇ ਇੱਥੇ ਆਪਣਾ ਦੁੱਧ ਪਿਆ, ਦੁੱਧ ਪਾਇਆ ਪਿਆ ਮੇਰਾ ਕੇਨੀ ਦੇ ਵਿੱਚ। ਦੁੱਧ ਲੈ ਜਨੇ, ਬਿੰਦ ਝੱਟ ਸੇਵਾ ਕਰਾ ਆਵਾਂਗੇ ਹੈ ਨਾ, ਅਤੇ ਫਿਰ ਆ ਜਾਂਗੇ। ਚਲੋ ਘਰੇ ਗੇੜਾ ਮਾਰ ਜਾਂਗੇ ਵਿੱਚ ਦੀ। ਫਿਰ ਚਲੋ ਭੋਗ ਦੇ ਟਾਈਮ 'ਤੇ ਜੇ ਤਾਂ ਨਾ ਕੋਈ ਕੰਮ ਧੰਦਾ ਹੋਇਆ ਘਰੇ ਹੈ ਨਾ, ਕਿਸੇ ਨੇ ਆਉਣਾ ਸੀਗਾ, ਜੇ ਤਾਂ ਉਹ ਨਾ ਆਏ, ਫੋਨ ਵਗੈਰਾ ਨਾ ਆਇਆ ਤਾਂ ਤਾਂ ਉੱਥੇ ਹੀ ਸੇਵਾ ਕਰਾ ਲਾਂਗੇ। ਜੇ ਉਹਨਾਂ ਦਾ ਆ ਗਏ, ਫੋਨ ਆ ਗਿਆ ਹੈ ਨਾ, ਜੇ ਤਾਂ ਉਹ ਆ ਗਏ ਜੀ ਤਾਂ ਤਾਂ ਫੋਨ ਆ ਜਾਊਗਾ, ਮੁੜ ਆਵਾਂਗੇ, ਨਹੀਂ ਫਿਰ ਆਪਾਂ ਉੱਥੇ ਹੀ ਸੇਵਾ ਕਰਾਂਗੇ ਹੈ ਨਾ। ਅਤੇ ਬਾਕੀ ਅੱਜ ਗਰਮੀ ਬਹੁਤ ਜ਼ਿਆਦਾ ਆ ਸਵੇਰੇ ਸਵੇਰੇ, ਕਿਉਂਕਿ ਗਰਮੀ ਤਾਂ ਦੋ ਤਿੰਨ ਦਿਨਾਂ ਦੀ ਬਹੁਤ ਜ਼ਿਆਦਾ ਪੈ ਰਹੀ ਹੈ। ਅਤੇ ਅੱਜ ਜਿਹੜੀ ਹੈਗੀ ਬਾਬਾ ਜੀ ਦੀ ਬਰਸੀ ਹੈ, ਸੰਤ ਬਾਬਾ ਦਲੀਪ ਸਿੰਘ ਜੀ ਹੈ ਨਾ। ਅਤੇ ਆਪਣੇ ਗੁਰਦੁਆਰੇ ਹਰ ਇੱਕ ਵਾਰ ਬੜੀ ਧੂਮ-ਧਾਮ ਨਾਲ ਜਿਹੜੀ ਹੈਗੀ ਮਨਾਈ ਜਾਂਦੀ ਹੈ। ਇਸ ਵਾਰੀ ਜਿਹੜੀ ਹੈਗੀ ਬਾਬਾ ਜੀ ਦੀ ਪੱਚੀਵੀਂ ਬਰਸੀ ਹੈ, ਉਹਦੇ ਲੈ ਕੇ ਕੱਲ੍ਹ ਪਰਸੋਂ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਹੋਏ ਆ, ਅਤੇ ਅੱਜ ਜਿਹੜੇ ਹੈਗੇ ਭੋਗ ਹੈਗੇ ਆ ਅਤੇ ਭੋਗ ਪੈਣੇ ਆ ਹੁਣ, ਕਿਉਂਕਿ ਉੱਥੇ ਸੰਗਤ ਬਹੁਤ ਜ਼ਿਆਦਾ ਜਿਹੜੀ ਦੂਰੋਂ ਨੇੜਿਓਂ ਸੰਗਤ ਪਹੁੰਚਦੀ ਹੈ, ਅਤੇ ਤਾਂ ਕਰਕੇ ਇਕੱਠ ਵੀ ਬਹੁਤ ਜ਼ਿਆਦਾ ਹੋਊਗਾ। ਅਤੇ ਹੁਣ ਮੈਂ ਚੱਲੀ ਹਾਂ। ਹਜੇ ਕੁਲਵਿੰਦਰ ਜੀ ਘਰੇ ਹੀ ਆ, ਹਰਾ ਵਗੈਰਾ ਲੈ ਕੇ ਆਇਆ ਹਨਾ, ਉਹਦਾ ਟੋਕਾ ਟੂਕਾ ਕਰਨਗੇ। ਪਹਿਲਾਂ ਸਵੇਰੇ ਇਹ ਜਾਇਆ ਏ, ਸੇਵਾ ਕਰਾਇਆ ਏ, ਮੱਥਾ ਟੇਕ ਆਏ। ਹੁਣ ਹਜੇ ਸੰਦੇਹਾ ਸੰਦੇਹਾ ਕਿਉਂਕਿ ਜਾ ਕੇ ਹਨਾ ਹੁਣੀ ਟਾਈਮ ਹੈ, ਫਿਰ ਤਾਂ ਬਹੁਤ ਜ਼ਿਆਦਾ ਮਾਈਆਂ ਪਹੁੰਚ ਜਾਂਦੀਆਂ ਨੇ। ਹੁਣ ਸਵੇਰੇ ਸਵੇਰੇ ਜਿਹੜੀ ਹੈਗੀ ਸੇਵਾ ਮਿਲ ਜੂਗੀ, ਫਿਰ ਤਾਂ ਬਹੁਤ ਜ਼ਿਆਦਾ ਇਕੱਠ ਹੋ ਜਾਂਦਾ, ਕਿਉਂਕਿ ਕੰਮ ਨਿਬੇੜ ਕੇ ਤਾਂ ਹਰ ਇੱਕ ਕੋਈ ਹੈ ਨਾ ਪਹੁੰਚ ਹੀ ਜਾਂਦਾ। ਅੱਜ ਮੈਂ ਦੁਕਾਨਾਂ ਵੀ ਦੇਖੋ ਖੋਲ੍ਹੀਆਂ ਨਹੀਂ ਹੈਗੀਆਂ ਆਪਣੀਆਂ ਦੁਕਾਨਾਂ। ਮੈਂ ਕਿਹਾ ਅੱਜ ਚਲੋ ਜਾਣਾ ਹੈਗਾ, ਨਹੀਂ ਖੋਲ੍ਹਦੇ।
ਵਿਵੇਕ ਵਿਚਾਰ। ਨਾਨਕ ਸਤਿਗੁਰ ਮਿਲਿਆ ਪ੍ਰਭ ਪਾਇਆ।
ਸਭ ਦੂਖ ਨਿਵਾਰਨ ਹਾਰ। ਮਨ ਮੁਖ ਸੇਵਾ ਜੋ ਕਰੇ, ਦੂਜੈ ਭਾਈ ਚਿਤ ਲਾਈ।
ਹੁਣ ਆਪਾਂ ਟੇਕਦੇ ਹਾਂ ਜੀ ਮੱਥਾ, ਫਿਰ ਆਪਾਂ ਚੱਲਾਂਗੇ ਸੇਵਾ ਕਰਨ। ਫਿਰ ਜਿਹੜੇ ਹੈਗੇ ਭੋਗ ਪੈਣੇ ਸ਼ੁਰੂ ਹੋ ਜਾਣਗੇ ਤੇ ਕਿਉਂਕਿ ਸੰਗਤਾਂ ਆਈ ਜਾ ਰਹੀਆਂ ਨੇ, ਮੱਥਾ ਟੇਕ ਰਹੀਆਂ ਨੇ। ਆਪਾਂ ਮੱਥਾ ਟੇਕ ਕੇ ਬਾਹਰ ਚੱਲਦੇ ਹਾਂ ਪ੍ਰਸ਼ਾਦਿਆਂ ਦੀ ਸੇਵਾ ਕਰਨ। ਸਾਰੀਆਂ ਸੰਗਤਾਂ ਜਿਹੜੀ ਹੈਗੀ ਆਪਣੀ ਆਪਣੀ ਡਿਊਟੀ ਨਿਭਾ ਰਹੇ ਨੇ। ਇੱਧਰ ਦੇਖੋ ਦੁੱਧ ਫੜ ਰਹੇ ਨੇ ਹਨਾ ਸੇਵਾਦਾਰ। ਇੱਧਰਲੇ ਪਾਸੇ ਬਾਬਾ ਜੀ ਬੈਠੇ ਆ, ਦੇਗ ਦਾ ਸਮਾਨ, ਜਿੱਦਾਂ ਦੇਗ ਵੀ ਦਿੰਦੇ ਆ ਹਨਾ ਸਾਰੇ ਭੈਣ ਭਾਈ ਜਿਨ੍ਹਾਂ ਨੇ ਦੇਗ ਦਾ ਸਮਾਨ ਦੇਣਾ ਹੁੰਦਾ, ਇੱਧਰ ਦੇਗ ਫੜਦੇ ਆ, ਇੱਧਰ ਦੁੱਧ ਫੜਦੇ ਆ। ਆਪਾਂ ਨੂੰ ਜਿਹੜੀ ਹੈਗੀ ਆਉਣ ਸਾਰ ਸੇਵਾ ਮਿਲ ਗਈ ਜੀ। ਅਸੀਂ ਇੱਥੇ ਪਹਿਲਾਂ ਆਟੇ ਗੁੰਨ ਰਹੇ ਹਾਂ ਹਨਾ, ਕਿਉਂਕਿ ਹਜੇ ਥੋੜ੍ਹੀਆਂ ਮਾਈਆਂ ਪਹੁੰਚੀਆਂ ਨੇ ਹਨਾ। ਜਿਹੜੀਆਂ ਹੈਗੀਆਂ ਦੋ ਲੋਹਾਂ ਚੱਲ ਰਹੀਆਂ ਨੇ, ਪਹਿਲਾਂ ਇੱਕ ਚੱਲਦੀ ਸੀਗੀ, ਹੁਣ ਦੋ ਚਲਾ ਲਈਆਂ, ਫਿਰ ਜਿਹੜੀ ਹੈਗੀ ਤੀਜੀ ਵੀ ਚਲਾ ਲਾਂਗੇ ਆਪਾਂ। ਆਪਾਂ ਇੱਥੇ ਆਟਾ ਗੁੰਨ ਕੇ ਤਿਆਰ ਕਰਕੇ ਦੇ ਰਹੇ ਹਾਂ। ਮਾਈਆਂ ਪ੍ਰਸ਼ਾਦੇ ਬਣਾ ਰਹੀਆਂ ਨੇ। ਗਰਮੀ ਵੀ ਬਹੁਤ ਜ਼ਿਆਦਾ ਗਰਮੀ ਹੈ। ਇੱਧਰ ਦੇਖੋ ਜਲੇਬੀਆਂ ਬਣ ਰਹੀਆਂ ਨੇ। ਇੱਧਰ ਅਸੀਂ ਇਸ ਤਰ੍ਹਾਂ ਆਟਾ ਗੁੰਨ ਗੁੰਨ ਦੇਈ ਜਾਂਦੇ ਹਾਂ ਤੇ ਦੂਸਰੇ ਪਾਸੇ ਇਸ ਤਰ੍ਹਾਂ ਪਰਾਤ ਦੇ ਵਿੱਚ ਰੱਖੀ ਜਾਂਦੇ ਹਾਂ। ਫਿਰ ਜਿਹੜਾ ਹੈਗਾ ਉੱਧਰ ਲਿਜਾਈ ਜਾ ਰਹੇ ਨੇ ਚੱਕ ਕੇ। ਇੱਧਰ ਦੇਖੋ ਦੋ ਚੁਰਾਂ ਚੱਲਦੀਆਂ ਨੇ, ਇਹ ਤੀਜੀ ਲੋਹ ਵੀ ਚੱਲ ਪਊ ਜਦੋਂ ਹੋਰ ਮਾਈਆਂ ਪਹੁੰਚ ਗਈਆਂ। ਫਿਰ ਜਿਹੜੀ ਹੈਗੀ ਇਹ ਤੀਜੀ ਲੋਹ ਵੀ ਭਖਾ ਲਾਂਗੇ। ਪੱਖੇ ਵਗੈਰਾ ਚੱਲ ਰਹੇ ਨੇ। ਇੱਧਰੋਂ ਅਸੀਂ ਪੱਖੇ ਬੰਦ ਕਰਵਾਤੇ ਕਿਉਂਕਿ ਧੂੰਆਂ ਖਿੱਚ ਰਹੇ ਤੇ ਬਹੁਤ ਜ਼ਿਆਦਾ ਧੂੰਆਂ ਖਿੱਚ ਰਹੇ ਤੇ, ਕਿਉਂਕਿ ਜਦੋਂ ਥੋੜ੍ਹਾ ਜਿਹਾ ਟਾਈਮ ਪਹਿਲਾਂ ਆਟਾ ਗੁੰਨ ਲੈਂਦੇ ਹਾਂ, ਵਧੀਆ ਟਿਕ ਜੇ ਜਾਂਦਾ, ਫਿਰ ਉਹ ਜਿਹੜੇ ਹੈਗਾ ਪ੍ਰਸ਼ਾਦੇ ਬਹੁਤ ਵਧੀਆ ਬਣਦੇ ਆ। ਨਾਲ ਦੀ ਨਾਲ ਜਿਹੜਾ ਹੈਗਾ ਲੰਗਰ ਤਿਆਰ ਹੋ ਰਿਹਾ ਜੀ, ਨਾਲ ਦੀ ਨਾਲ ਲੰਗਰ ਦਾ ਭੋਗ ਲਵਾ ਕੇ ਲੰਗਰ ਚੱਲ ਰਿਹਾ। ਇੱਧਰ ਦੇਖੋ ਛੋਲੇ ਪਨੀਰ ਦੀ ਜਿਹੜੀ ਹੈਗੀ ਸਬਜ਼ੀ ਬਣੀ ਹੋਈ ਹੈ। ਸਵੇਰ ਦਾ ਚਾਰ ਵਜੇ ਤੋਂ ਜਿਹੜਾ ਹੈਗਾ ਲੰਗਰ ਚੱਲ ਰਿਹਾ, ਚਾਹ ਨਾਲ ਜਲੇਬੀਆਂ ਹਨਾ। ਤੇ ਹੁਣ ਜਿਹੜਾ ਹੈਗਾ ਭੋਗ ਲਵਾ ਕੇ ਪ੍ਰਸ਼ਾਦਾ ਵੀ, ਪ੍ਰਸ਼ਾਦਾ ਪਾਣੀ ਵੀ ਜਿਹੜਾ ਹੈਗਾ ਚੱਲ ਰਿਹਾ ਹੈਗਾ। ਗਰਮੀ ਜ਼ਿਆਦਾ ਹੋਣ ਕਰਕੇ ਹਨਾ ਜਿਹੜੀਆਂ ਸੰਗਤਾਂ ਮੱਥਾ ਟੇਕ ਕੇ ਪ੍ਰਸ਼ਾਦਾ ਪਾਣੀ ਛਕ ਕੇ ਵਿੱਚ ਸੰਗਤਾਂ ਵਾਪਸ ਵੀ ਜਾ ਰਹੀਆਂ ਨੇ ਹਨਾ, ਕੁਛ ਆ ਰਹੀਆਂ ਨੇ।
ਕਿੰਨੇ ਕੁ ਮਰਜ਼ੀ ਪੜ੍ਹ ਲਓ, ਇਹ ਸਾਡੇ ਕੋਲੇ ਉਹਨਾਂ ਗ੍ਰੰਥਾਂ ਦਾ ਅਸਲ ਜੀਵਨ ਦਾ ਮਨੋਰਥ ਕੀ ਹੈ, ਮਕਸਦ ਕੀ ਹੈ, ਰੱਬ ਨਾਲ ਜੁੜੇ ਨਾ, ਜੀਵਨ ਦਾ ਮਨੋਰਥ ਸਮਝ ਨਾ ਸਕੇ, ਫਿਰ ਸਾਡੇ ਪੜ੍ਹਨ ਦਾ, ਸਾਡੇ ਸੁਣਨ ਦਾ ਕੀ ਪੜ੍ਹਦਿਆਂ ਨੂੰ ਸਾਡੀਆਂ ਉਮਰਾਂ ਹੋ ਗਈਆਂ ਨੇ, ਪੜ੍ਹਦਿਆਂ ਗਿਣਦੇ ਬਰਸ ਬਰਸ ਕਿੰਨੇ ਕੁ ਬਰਸ ਹੋ ਗਏ। ਅਗਲਾ ਪੜ੍ਹਨ ਤੇ ਮਨ ਲਾਇਆ, ਪੜ੍ਹਨਾ ਕੋਈ ਮਾੜੀ ਗੱਲ ਨਹੀਂ, ਪੜ੍ਹਨਾ ਹੈ। ਸਹਿਬਰ ਬੈਠ ਹੋਇਓ ਮਿਲ ਜਗਦੀਸ਼ ਮਿਲਣ ਕੀ ਚਿੰਨ੍ਹ ਕਾਲ ਕੇ ਦੇਸ਼। ਜਿਹੜੇ ਸੰਤ ਜਨ ਆਉਂਦੇ ਨੇ, ਜਿਹੜੇ ਪਰਉਪਕਾਰੀ ਮਹਾਂਪੁਰਸ਼ ਹੁੰਦੇ ਨੇ, ਉਹ ਆਪਣੇ ਜੀਵਨ ਦਾ ਮਨੋਰਥ ਸਮਝ ਲੈਂਦੇ ਨੇ, ਤੇ ਜਿੱਥੇ ਆਪਣੇ ਜੀਵਨ ਦਾ ਮਨੋਰਥ ਮਕਸਦ ਸਮਝ ਲੈਂਦੇ ਨੇ, ਫਿਰ ਉਹ ਆਪਣੇ ਜੀਵਨ ਦਾ ਮਨੋਰਥ ਮਕਸਦ ਦੂਜਿਆਂ ਨੂੰ ਵੀ ਦੱਸਦੇ ਨੇ। ਜੀ ਦਾਨ ਤੇ ਭਗਤੀ ਆਇ ਹਰ ਸੋਇ ਆਪ ਜਪੋ।
ਹਾਜ਼ਰੀ ਲੱਗ ਦੇ ਦੋ ਘੜੀਆਂ, ਸੰਗਤ ਦੇ ਵਿੱਚ ਹਾਜ਼ਰੀ ਲੱਗ ਦੇ ਦੋ ਘੜੀਆਂ। ਭਲਾ ਕਰੇ ਸਰਬੱਤ ਦਾ ਸਭ ਦੇ ਭਾਣੇ, ਦਰ ਤੇਰੇ ਤੋਂ ਮੰਗਦੇ ਹਰ ਮਾਣ ਨਿਮਾਣੇ, ਦਰ ਤੇਰੇ ਤੋਂ ਮੰਗਦੇ।
ਹੁਣ ਆਪਾਂ ਜਾ ਰਹੇ ਹਾਂ ਜੀ ਘਰ ਨੂੰ, ਪ੍ਰਸ਼ਾਦੇ ਵਗੈਰਾ ਸਾਰੇ ਬਣ ਗਏ। ਦੇਖੋ ਇੱਧਰ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਹਨਾ। ਜਾਂਦੇ ਜਾਂਦੇ ਆਪਾਂ ਥੋੜ੍ਹੀ ਜਿਹੀ ਵੀਡੀਓ ਕਲਿੱਪ ਇਹ ਵੀ ਲੈ ਲਾਂਗੇ। ਬੜੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਬਹੁਤ ਸੋਹਣੀਆਂ ਸੋਹਣੀਆਂ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ।